ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ, ਇਹਦਾ ਕੋਈ ਇਲਾਜ ਲੂਜ ਕਰਾ ਦਿਓ, ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ। ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ, ਹੁਣ ਹਿੱਲ ਗਏ ਆ। ਨਾ ਕਰੋ ਭਾਈ ਇਹੋ ਜਿਹੇ ਕੰਮ।
ਬਿਕਰਮ ਸਿੰਘ ਮਜੀਠੀਆ ਮੁੱਖ ਮੰਤਰੀ ਭਗਵੰਤ ਮਾਨ ਦੇ ਵਿਵਹਾਰ ਨੂੰ ਕੋਸ ਰਹੇ ਨੇ, ਇਲਜ਼ਾਮ ਲਾ ਰਹੇ ਨੇ ਕਿ ਵਿਧਾਨ ਸਭਾ ਦੇ ਵਿੱਚ ਜਿਸ ਤਰੀਕੇ ਦਾ ਰਵੱਈਆ ਮਾਨ ਨੇ ਅਪਣਾਇਆ ਉਹ ਸ਼ਰਮਨਾਕ ਸੀ। ਇਸ ਲਈ ਮਜੀਠੀਆ ਨੇ ਨਾ ਸਿਰਫ ਮਾਨ ਸਰਕਾਰ ਨੂੰ ਘੇਰਿਆ ਸਗੋਂ ਮਾਨ ਦੇ ਮਾਤਾ ਅਤੇ ਪਤਨੀ ਨੂੰ ਵੀ ਇੱਕ ਬੇਨਤੀ ਕੀਤੀ ਹੈ।
ਮੇਰੀ ਤਾਂ ਮਾਤਾ ਜੀ ਨੂੰ ਬੇਨਤੀ ਹੈ, ਡਾਕਟਰ ਗੁਰਪ੍ਰੀਤ ਕੌਰ ਜੀ ਨੂੰ ਬੇਨਤੀ ਹੈ, ਇਹਦਾ ਕੋਈ ਇਲਾਜ ਲੂਜ ਕਰਾ ਦਿਓ, ਐਵੇਂ ਨਾ ਹਿੱਲ ਜੇ ਜੋ ਕੰਮ ਉੱਥੇ ਕਰਦਾ ਫਿਰਦਾ। ਮੁੜ ਕੇ ਕੀ ਦੱਸੋਗੇ ਕਿ ਪਾਪਾ ਜੀ ਸਿਆਣੇ ਹੁੰਦੇ ਸੀ, ਹੁਣ ਹਿੱਲ ਗਏ ਆ। ਨਾ ਕਰੋ ਭਾਈ ਇਹੋ ਜਿਹੇ ਕੰਮ। ਗੱਲ ਕਰੋ ਪੰਜਾਬ ਦੀ। ਔਰ ਕੱਲ੍ਹ ਜਿਹੜਾ ਬਜਟ ਪੇਸ਼ ਹੋਇਆ, ਦੇਖੋ ਜਿਹੜੇ ਕਹਿੰਦੇ ਸਨ ਅਸੀਂ ਪੰਜਾਬ ਨੂੰ ਕਰਜ਼ਾ ਮੁਕਤ ਬਣਾ ਦਾਂਗੇ, ਤਿੰਨ ਲੱਖ ਚੁਹੱਤਰ ਹਜ਼ਾਰ ਕਰੋੜ ਤਾਂ ਆਪਦੇ ਮੂੰਹੋਂ ਮੰਨਦੇ ਆ ਕਿ ਕਰਜ਼ਾ ਚੜ੍ਹ ਜਾਣਾ। ਕਹਿਣ ਦਾ ਭਾਵ ਕਿ ਜਦ ਤੱਕ ਸਾਲ ਦਾ ਖਤਮ ਹੋਣਾ, ਮੇਰੇ ਹਿਸਾਬ ਨਾਲ ਚਾਰ ਲੱਖ ਕਰੋੜ ਤੇ ਜਾਊ। ਹਰ ਪੰਜਾਬੀ ਤੇ ਕੋਈ ਸਵਾ ਲੱਖ ਦੇ ਨੇੜੇ ਤੇੜੇ ਇੱਕ ਬੰਦੇ ਤੇ ਕਰਜ਼ਾ ਚੜ੍ਹ ਜਾਣਾ। ਔਰ ਰਿਜ਼ਲਟ ਕੀ ਹੈ? ਡਿਵੈਲਪਮੈਂਟ ਜ਼ੀਰੋ, ਕੈਪੀਟਲ ਐਕਸਪੈਂਡੀਚਰ ਮਤਲਬ ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਕੋਈ ਪੈਸੇ ਨਹੀਂ, ਐਗਰੀਕਲਚਰ ਲਈ ਪੈਸੇ ਘਟਾਤੇ, ਡਾਈਵਰਸੀਫਿਕੇਸ਼ਨ ਪੈਸੇ ਘਟਾਤੇ। ਜਿਹੜੇ ਕਹਿੰਦੇ ਸੀ ਅਸੀਂ ਐਮਐਸਪੀ ਦਵਾਂਗੇ, ਐਮਐਸਪੀ ਦਾ ਕਿੱਥੇ? ਤੁਸੀਂ ਤਾਂ ਉਹ ਬੀਬੀ ਕਹਿੰਦੀ ਸੀ ਨਾ ਐ, ਮੈਂ ਤਾਂ ਕਹਿੰਦਾ ਉਹਨੂੰ ਹੀ ਬਣਾ ਦਿਓ ਮੁੱਖ ਮੰਤਰੀ, ਕੀ ਪਤਾ ਐ ਦੇ ਦੇ ਐਮਐਸਪੀ ਤੇ। ਬੀਬੀ ਅਨਮੋਲ ਕੌਰ, ਅਨਮੋਲ ਨੇ ਕੰਮ ਇਹ ਜੀ ਕਰਨੇ ਆ, ਉਹਨੂੰ ਬਣਾ ਦਿਓ, ਨਹੀਂ ਤਾਂ ਖਜ਼ਾਨਾ ਮੰਤਰੀ ਤੇ ਸੀਐਮ ਸ਼ਾਇਦ ਐਮਐਸਪੀ ਦੇ ਹੀ ਦੇਵੇ ਤੇਈ ਫਸਲਾਂ ਤੇ। ਐਮਐਸਪੀ ਵਾਸਤੇ ਕੋਈ ਪ੍ਰੋਵੀਜ਼ਨ ਨਹੀਂ, ਹਜ਼ਾਰ ਰੁਪਏ ਧੀਆਂ ਭੈਣਾਂ ਨੂੰ ਦੇਣ ਲਈ ਕੋਈ ਪ੍ਰੋਵੀਜ਼ਨ ਨਹੀਂ। ਪੰਜਾਬ ਦੇ ਖੇਤ ਮਜ਼ਦੂਰ ਕਿਸਾਨ ਖੁਦਕੁਸ਼ੀ ਕਰ ਰਹੇ ਆ, ਨੌਜਵਾਨ ਵਾਸਤੇ, ਇੰਡਸਟਰੀ ਵਾਸਤੇ ਕੋਈ ਬਜਟ 'ਚ ਪ੍ਰੋਵੀਜ਼ਨ ਨਹੀਂ ਰੱਖੇ। ਡਿਵੈਲਪਮੈਂਟ ਵਾਸਤੇ, ਇਨਫਰਾਸਟ੍ਰਕਚਰ ਡਿਵੈਲਪਮੈਂਟ ਲਈ ਸਾਰਾ ਕੰਮ ਕੈਪੀਟਲ ਐਕਸਪੈਂਡੀਚਰ ਘਟਾਤਾ। ਵਿਧਾਨ ਸਭਾ 'ਚ ਪੰਜਾਬ ਦੇ ਭਲੇ ਦੀ ਤਾਂ ਗੱਲ ਹੋ ਨਹੀਂ ਰਹੀ। ਲੀਡਰ ਆਫ the opposition ਪਜਾਮੀ ਕਿਹੇ ਜੀ ਪਾਉਂਦਾ, ਤੂੰ ਇੱਥੇ ਆ ਕੇ ਬਹਿ ਜਾ, ਤੇਰਾ ਮੁੰਡਾ ਫਿਲਮ ਸਟਾਰ ਨਹੀਂ ਬਣ ਸਕਦਾ। ਇਹ ਕਿਹੜਾ ਪੰਜਾਬ ਦਾ ਭਲਾ ਹੋ ਜੂ ਇਹਦੇ ਨਾਲ? ਜ਼ਰੂਰ ਮੁੱਖ ਮੰਤਰੀ ਸਮਝਾਉਣ ਦੀ ਕਿਰਪਾਲਤਾ ਕਰਨ।